ਜਤਿੰਦਰ ਯਾਦਗਾਰੀ ਐਵਾਰਡ ਸ਼ਹੀਦ ਭਗਤ ਸਿੰਘ ਕਲਾ ਕੇਂਦਰ ਦੇ ਵਿਸ਼ੇਸ਼ ਸਹਿਯੋਗ ਨਾਲ। RANGMANCH ਦਾ ਹੀਰਾ ਡਾਕਟਰ sompal hira. ਸੋਮਪਾਲ ਹੀਰੇ ਨੂੰ ਰੰਗਮੰਚ ਦਾ ਝੱਲ ਵੱਜਿਆ ਹੋਇਆ ਹੈ। ਉਹ ਦਿਨ ਰਾਤ ਰੰਗਮੰਚ ਜਿਉਂਦਾ, ਰੰਗਮੰਚ ਖਾਂਦਾ ਤੇ ਰੰਗਮੰਚ ਪੀਂਦਾ। ਉਸ ਨੂੰ ਰਾਤ ਨੂੰ ਰੰਗਮੰਚ ਦਾ ਸੁਪਨਾ ਆਉਂਦਾ ਤੇ ਉਹ ਦਿਨ ਚੜ੍ਹਦੇ ਨੂੰ ਤੁਰ ਪੈਂਦਾ ਉਸ ਸੁਪਨੇ ਦੀ ਤਾਮੀਰ ਕਰਨ ਲਈ। ਕਮਾਲ ਦੀ ਗੱਲ ਹੈ ਕਿ ਉਹ ਜ਼ਿੰਦਗੀ ਦੇ ਹਜ਼ਾਰ ਰੰਗਾਂ ਨੂੰ ਦੇਖਦਾ ਹੈ, ਉਹਨਾਂ ਨੂੰ ਪੇਸ਼ ਕਰਨ ਲਈ ਕੁਝ ਪਾਤਰਾਂ ਦੀ ਚੋਣ ਕਰਦਾ ਹੈ ਤੇ ਉਹਨਾਂ ਸਾਰੇ ਪਾਤਰਾਂ ਨੂੰ ਇਕੱਲੇ ਹੀ ਰੰਗਮੰਚ ਤੇ ਜਿਉਂਦਾ ਹੈ। ਤਸਲੀਮਾ ਨਸਰੀਨ ਦੇ ਨਾਵਲ ਲੱਜਾ ਦੇ ਪਾਤਰ ਸੁਰੰਜਨ ਤੋਂ ਲੈ ਕੇ ਦਾਸਤਾਨੇ ਲਾਲ ਸਿੰਘ ਦਿਲ ਤੱਕ, ਫਿਰ ਦੁੱਲੇ ਅਤੇ ਭਗਤ ਸਿੰਘ ਤੋਂ ਲੈ ਕੇ ਛੱਲੇ ਤੱਕ ਤੇ ਫਿਰ ਭਾਸ਼ਾ ਵਹਿੰਦਾ ਦਰਿਆ ਦੀ ਰੂਹ ਵਿੱਚ ਵੱਸੇ ਪਾਤਰ ਪੰਜਾਬ ਤੱਕ ਨਾਟਕਾਂ ਦੇ ਹਜ਼ਾਰਾਂ ਪਾਤਰ ਸੂਇਆਂ, ਕੱਸੀਆਂ ਤੇ ਨਹਿਰਾਂ ਵਾਂਗ ਉਸ ਦੇ ਅੰਦਰ ਵਗਦੇ ਨੇ ਤੇ ਜਦ ਇਹ ਸਾਰੇ ਪਾਤਰ ਇਕੱਠੇ ਹੋ ਕੇ ਇਕਸੁਰ ਹੋ ਜਾਂਦੇ ਨੇ ਤਾਂ sompal hira ਬਣ ਜਾਂਦਾ ਹੈ। ਜਦ ਉਹ ਤੁਰਿਆ ਤਾਂ ਸੱਚਮੁੱਚ ਕੱਲਿਆਂ ਦਾ ਕਾਫਲਾ ਸੀ। ਆਪ ਹੀ ਡਾਇਰੈਕਟਰ, ਆਪ ਹੀ ਲੇਖਕ, ਆਪ ਹੀ ਅਦਾਕਾਰ, ਆਪ ਹੀ ਡਿਜ਼ਾਈਨਰ ਤੇ ਆਪ ਹੀ ਪ੍ਰਬੰਧਕ। ਉਸਨੇ ਪੰਜਾਬੀ ਨਾਟਕ ਤੇ ਰੰਗਮੰਚ ਨੂੰ ਉੱਥੋਂ ਹੱਥ ਪਾਇਆ ਜਿੱਥੋਂ ਹੱਥ ਪਾਉਣ ਦਾ ਕੋਈ ਬੰਦਾ ਹੀਆਂ ਨਹੀਂ ਕਰਦਾ। ਪੰਜਾਬੀ ਵਿੱਚ ਟਿਕਟਾਂ ਤੇ ਥੀਏਟਰ ਕਰਨਾ ਹੁਣ ਤੱਕ ਸੁਪਨਾ ਹੀ ਰਿਹਾ ਹੈ, ਪਰ ਸੋਮਪਾਲ ਨੇ ਸ਼ੁਰੂ ਹੀ ਟਿਕਟਾਂ ਦੇ ਰੰਗਮੰਚ ਤੋਂ ਕੀਤਾ ਸੀ। ਇੱਕ ਪਾਤਰੀ ਨਾਟਕ ਉਸ ਦਾ ਜਨੂੰਨ ਹੈ। ਅਸਲ ਵਿੱਚ ਉਹ ਅਦਾਕਾਰ ਹੀ ਇੱਕ ਹੁੰਦਾ ਹੈ, ਪਾਤਰ ਤਾਂ ਉਸਦੇ ਅਨੇਕ ਹੁੰਦੇ ਹਨ ਤੇ ਉਹ ਵਾਰੋ-ਵਾਰੀ ਉਹਨਾਂ ਨੂੰ ਰੰਗਮੰਚ ਤੇ ਸਾਕਾਰ ਕਰਦਾ ਤੁਰਿਆ ਜਾਂਦਾ ਹੈ। ਸੋਮਪਾਲ ਪੰਜਾਬੀ ਦਾ ਵਾਹਿਦ ਅਜਿਹਾ ਨਾਟਕਕਾਰ ਹੋਏਗਾ ਜਿਸ ਨੇ ਕੁਝ ਕੁ ਪੇਸ਼ਕਾਰੀਆਂ ਨੂੰ ਛੱਡ ਕੇ ਹੁਣ ਤੱਕ ਸਿਰਫ ਇੱਕ ਪਾਤਰੀ ਨਾਟਕ ਹੀ ਕੀਤੇ ਹਨ। ਉਸ ਦੀ ਰੇਂਜ ਇਸ ਧਰਤੀ ਤੇ ਵਸਿਆ ਉਹ ਹਰ ਬਾਸ਼ਿੰਦਾ ਹੈ ਜਿਸ ਅੰਦਰ ਸੋਹਣਾ ਜੀਵਨ ਜਿਉਣ ਦੀ ਲੋਚਾ ਹੈ, ਪਰ ਬੰਦੇ ਖਾਣੀ ਵਿਵਸਥਾ ਉਸ ਦੀਆਂ ਰੀਝਾਂ ਦੁਆਲੇ ਸੰਗਲ ਜਿਉਂ ਲਿਪਟੀ ਹੋਈ ਹੈ। ਇਸੇ ਲਈ ਉਹ ਦਿੱਲੀ ਦੇ ਬਾਰਡਰਾਂ ਤੋਂ ਲੈ ਕੇ ਚੌਂਕਾਂ ਚੁਰਸਤਿਆਂ, ਟੋਲ ਪਲਾਜ਼ਿਆਂ ਤੇ ਮੇਲਿਆਂ ਮੁਸ਼ਾਇਰਿਆਂ ਆਦਿ ਹਰ ਥਾਂ ਤੇ ਰੰਗਮੰਚ ਦੀ ਬਾਤ ਪਾਉਂਦਾ ਹੈ। ਉਸ ਦੇ ਅੰਦਰ ਗੁਰਸ਼ਰਨ ਸਿੰਘ ਦੀ ਆਤਮਾ ਵਸਦੀ ਹੈ। ਉਸ ਕੋਲ ਉਹੀ ਜਨੂੰਨ ਹੈ, ਉਹੀ ਪੀੜ ਹੈ ਤੇ ਉਹੀ ਸੁਪਨਾ ਹੈ। ਫਰਕ ਬਸ ਇੰਨਾ ਹੈ ਕਿ ਗੁਰਸ਼ਰਨ ਸਿੰਘ ਮਰੂਤੀ ਕਾਰ ਵਿੱਚ ਬਿਠਾ ਕੇ ਚਾਰ ਅਦਾਕਾਰ ਲੈ ਜਾਂਦਾ ਸੀ ਤੇ ਨਾਟਕ ਖੇਡ ਆਉਂਦਾ ਸੀ, ਤੇ sompal hira ਇਹ ਕਾਰਜ ਮੋਟਰਸਾਈਕਲ ਦੀ ਕਿੱਕ ਮਾਰ ਕੇ ਕਰ ਆਉਂਦਾ ਹੈ। ਉਸ ਦਾ ਨਾਟਕ ਭਾਸ਼ਾ ਵਹਿੰਦਾ ਦਰਿਆ ਹੁਣ ਤੱਕ ਸਭ ਤੋਂ ਵੱਧ ਖੇਡੇ ਜਾਣ ਵਾਲੇ ਨਾਟਕਾਂ ਚੋਂ ਇੱਕ ਹੈ।
ਹੁਣ ਉਹ ਇੱਕ ਨਹੀਂ, ਦੋ ਹਨ। ਉਸ ਦੀ ਜ਼ਿੰਦਗੀ ਦੇ ਰੰਗਮੰਚ ਦਾ ਦੂਜਾ ਪਾਤਰ ਕੰਵਲ ਉਸ ਦੇ ਬਰਾਬਰ ਵਰ ਮੇਚਦਾ ਹੈ। ਉਸ ਦੀ ਹਮਸਫਰ ਕੰਵਲ ਕਾਲਜ ਵਿੱਚ ਪ੍ਰੋਫੈਸਰ ਦੇ ਰੂਪ ਵਿੱਚ ਪੜ੍ਹਾਉਂਦੀ ਹੈ, ਘਰ ਸਾਂਭਦੀ ਹੈ, ਬੱਚਿਆਂ ਦੀ ਪਰਵਰਿਸ਼ ਕਰਦੀ ਹੈ। ਉਸ ਦੇ ਰੰਗਮੰਚ ਦੀ ਨਿਰਦੇਸ਼ਕ, ਪਹਿਲੀ ਆਲੋਚਕ ਤੇ ਪਹਿਲਾ ਦਰਸ਼ਕ ਬਣਦੀ ਹੈ। ਉਸ ਦੀ ਪ੍ਰੇਰਨਾ ਵੀ ਬਣਦੀ ਹੈ ਤੇ ਸਾਥੀ ਵੀ। ਹਰ ਔਖ ਸੌਖ ਵਿੱਚ ਹੀਰੇ ਨਾਲੋਂ ਵੱਧ ਹੀਰੇ ਦੇ ਨਾਲ ਖੜ੍ਹ ਜਾਂਦੀ ਹੈ। ਉਹ ਨੈਸ਼ਨਲ ਕਾਲਜ ਦੋਰਾਹੇ ਪੰਜਾਬੀ ਦਾ ਅਧਿਆਪਕ ਹੈ। ਅਸੀਂ ਬੇਸ਼ੱਕ ਉਸ ਨੂੰ ਅਦਾਕਾਰ ਦੇ ਰੂਪ ਵਿੱਚ ਵੱਧ ਜਾਣਦੇ ਹਾਂ, ਪਰ ਉਸਨੇ ਨਾਟਕਕਾਰ ਦੇ ਰੂਪ ਵਿੱਚ ਵੀ ਸੱਠ ਦੇ ਕਰੀਬ ਵੱਖ-ਵੱਖ ਵੰਨਗੀਆਂ ਦੇ ਨਾਟਕ ਲਿਖੇ ਹਨ, ਜਿਨ੍ਹਾਂ ਦੀਆਂ ਤੇਰਾਂ ਦੇ ਕਰੀਬ ਪੁਸਤਕਾਂ ਛਪ ਚੁੱਕੀਆਂ ਹਨ। ਉੱਨੀ ਸੌ ਚੁਰਾਨਵੇਂ ਵਿੱਚ ਬਣੇ ਦੂਰਦਰਸ਼ਨ ਦੇ ਸੀਰੀਅਲ ਵਿਰਾਸਤ ਤੋਂ ਚੱਲ ਕੇ ਦੋ ਹਜ਼ਾਰ ਪੱਚੀ ਵਿੱਚ ਬਣੀ ਫਿਲਮ ਹੁਸ਼ਿਆਰ ਸਿੰਘ ਤੱਕ ਉਸਨੇ ਅਠਾਰਾਂ ਦੇ ਕਰੀਬ ਸੀਰੀਅਲਾਂ, ਸੀਰੀਜ਼ਾਂ ਅਤੇ ਫਿਲਮਾਂ ਵਿੱਚ ਅਦਾਕਾਰੀ ਕੀਤੀ ਹੈ। ਸਿਰਜਣਾ ਆਰਟ ਗਰੁੱਪ ਰਾਏਕੋਟ ਉਸਦੇ ਸੁਪਨਿਆਂ ਦਾ ਮਰਕਜ਼ ਹੈ, ਜਿਸ ਨੂੰ ਉਸਨੇ ਪਲ-ਪਲ ਸਿੰਜਿਆ ਹੈ ਅਤੇ ਜੁਆਨ ਕੀਤਾ ਹੈ। ਆਪਣੇ ਯਤਨਾਂ ਨਾਲ ਨਾਟਘਰ ਬਣਾਉਣ ਵਾਲਿਆਂ ਜਨੂਨੀਆਂ ਵਿੱਚ ਹੀਰੇ ਦਾ ਨਾਂ ਵੀ ਸ਼ੁਮਾਰ ਹੈ। ਉਸਨੇ ਪੰਦਰਾਂ ਸੌ ਦਰਸ਼ਕਾਂ ਦੀ ਵਿਵਸਥਾ ਵਾਲਾ ਗੁਰਦੀਪ ਕੌਰ ਯਾਦਗਾਰੀ ਨਾਟਕ ਘਰ ਉਸਾਰ ਕੇ ਘਰ ਫੂਕ ਤਮਾਸ਼ਾ ਦੇਖਿਆ ਹੈ, ਪਰ ਉਹ ਕੁਕਨਸ ਵਾਂਗ ਜਲ ਕੇ ਵੀ ਆਪਣੀ ਮਿੱਟੀ ਚੋਂ ਪੈਦਾ ਹੋਣ ਵਾਲਾ ਸ਼ਖਸ ਹੈ। ਉਸ ਦੀ ਅਦਾਕਾਰੀ ਦੇ ਜਾਦੂ ਦੇ ਕਿਆ ਕਹਿਣੇ। ਹੁਣ ਤੱਕ ਵੱਖ-ਵੱਖ ਮੁਕਾਬਲਿਆਂ ਵਿੱਚ ਬਾਈ ਵਾਰ ਬੈਸਟ ਐਕਟਰ ਜਾਂ ਬੈਸਟ ਡਾਇਰੈਕਟਰ ਦਾ ਅਵਾਰਡ ਹਾਸਲ ਕਰ ਚੁੱਕਿਆ ਹੈ। ਉਸ ਦੀ ਪਹਿਲੀ ਪੁਸਤਕ ਪੰਨਿਆਂ ਦੀ ਪਰਵਾਜ਼ ਨੂੰ ਦੋ ਹਜ਼ਾਰ ਤਿੰਨ ਚਾਰ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਆਈ ਸੀ ਨੰਦਾ ਅਵਾਰਡ ਮਿਲ ਚੁੱਕਿਆ ਹੈ। ਗੱਲ ਕੀ, ਅਧਿਆਪਨ ਹੋਵੇ ਜਾਂ ਲੇਖਨ, ਐਕਟਿੰਗ ਹੋਵੇ ਜਾਂ ਨਿਰਦੇਸ਼ਨ, ਪ੍ਰਬੰਧ ਹੋਵੇ ਜਾਂ ਪ੍ਰਾਹੁਣਾਚਾਰੀ, ਉਹ ਪੂਰੇ ਦਾ ਪੂਰਾ ਹਾਜ਼ਰ ਹੁੰਦਾ ਹੈ ਤੇ ਪਤਾ ਲੱਗਦਾ ਹੈ ਕਿ sompal hira ਕੁਝ ਕਰ ਰਿਹਾ ਹੈ। ਮਿਰਜ਼ਾ ਗਾਲਿਬ ਦਾ ਇੱਕ ਸ਼ੇਅਰ ਉਸ ਦੀ ਸ਼ਖਸੀਅਤ ਤੇ ਪੂਰਾ ਢੁਕਦਾ ਹੈ। रगों में दौड़ते फिरने के हम नहीं कायल, जब आंख ही से ना टपका तो फिर लहू क्या है। ਹੀਰਾ ਸੱਚਮੁੱਚ ਪੰਜਾਬੀ ਦਾ ਹੀਰਾ ਵੀ ਹੈ ਤੇ ਹੀਰੋ ਵੀ ਹੈ। ਪੰਜਾਬੀ ਰੰਗਮੰਚ ਨੂੰ ਇਸ ਹੀਰੇ ਤੇ ਬਹੁਤ ਮਾਣ ਹੈ। ਅਦਾਰਾ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਅਠਾਈਵੇਂ ਕਲਾ ਕਿਤਾਬ ਮੇਲੇ ਵਿੱਚ ਜਤਿੰਦਰ ਯਾਦਗਾਰੀ ਅਵਾਰਡ ਨਾਲ ਡਾਕਟਰ sompal hira ਦਾ ਸਨਮਾਨ ਕਰਦਿਆਂ ਸਕੂਨ ਦੇ ਅਹਿਸਾਸ ਵਿੱਚ ਹੈ।